ਅੱਜ ਦੀ ਕਹਾਣੀ ਉਸ ਕੁੜੀ ਦੇ ਸੁਪਨਿਆਂ, ਚਾਵਾਂ ਤੇ ਮਲਾਰਾਂ ਦੇ ਰੁਲ ਜਾਣ ਦੀ ਕਹਾਣੀ ਹੈ, ਜਿਹੜੀ ਕੁੜੀ ਆਪਣੇ ਸਹੁਰੇ ਪਿੰਡ ਪਹਿਲੇ ਦਿਨ ਵਿਆਹ ਕੇ ਬਹੁਤ ਸਾਰੀਆਂ ਇੱਛਾਵਾਂ ਲੈ ਕੇ ਆਪਣੇ ਸਹੁਰੇ ਘਰ ਦੇ ਵਿੱਚ ਪੈਰ ਰੱਖਦੀ ਹੈ। ਅੱਜ ਭੈਣ ਕਿਰਨ ਸਾਡੇ ਨਾਲ ਹੋਣਗੇ, ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਭੈਣ ਦੱਸਦੀ ਹੈ ਕਿ ਮੈਂ ਬਹੁਤ ਹੀ ਚਾਵਾਂ, ਸੁਪਨਿਆਂ ਅਤੇ ਹੋਰ ਵੀ ਸ਼ੌਂਕਾਂ ਦੇ ਨਾਲ ਆਪਣੇ ਸਹੁਰੇ ਘਰ ਦੇ ਵਿੱਚ ਪੈਰ ਰੱਖਿਆ। ਭੈਣ ਦੱਸਦੀ ਹੈ ਕਿ ਮੇਰਾ ਦਿਲ ਉਦੋਂ ਟੁੱਟ ਗਿਆ ਜਦੋਂ ਸੁਹਾਗ ਰਾਤ ਵਾਲੇ ਦਿਨ ਇਸ ਇਸ ਦਾ ਪਤੀ ਕਿਸੇ ਹੋਰ ਔਰਤ ਨੂੰ ਘਰ ਲੈ ਆਉਂਦਾ ਹੈ। ਭੈਣ ਦੱਸਦੀ ਹੈ ਕਿ ਮੈਂ ਇੰਨੀ ਕੁ ਹੈਰਾਨ ਪਰੇਸ਼ਾਨ ਹੁੰਦੀ ਹਾਂ ਤੇ ਬਾਅਦ ਵਿੱਚ ਮੇਰੀ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਬਦ ਤੋਂ ਬਦਤਰ ਹੁੰਦੀ ਚਲੀ ਜਾਂਦੀ ਹੈ ਤੇ ਉਹ ਇਹਨਾਂ ਦਾ ਪਤੀ ਕਿਸ ਤਰੀਕੇ ਦੇ ਨਾਲ ਇਸ ਭੈਣ ਦੀ ਜ਼ਿੰਦਗੀ ਨੂੰ ਨਰਕ ਬਣਾਉਂਦਾ ਹੈ ਤੇ ਕਿਵੇਂ ਫਿਰ ਇਸ ਜ਼ਿੰਦਗੀ ਦੇ ਵਿੱਚ ਔਖਾਈਆਂ ਆਉਂਦੀਆਂ ਤੇ ਕਿਵੇਂ ਉਹ ਸੁਹਾਗ ਰਾਤ ਵਾਲੇ ਦਿਨ ਕੀ ਕੁਛ ਹੁੰਦਾ ਹੈ, ਇਹ ਸਾਰੀ ਕਹਾਣੀ ਅੱਜ ਤੁਸੀਂ ਸੁਣਿਓ ਜੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਵੀ ਦੱਸਿਓ ਜੇ ਕਿ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਸਾਡੇ ਚੈਨਲ ਦਾ ਫਾਰਮੈਟ ਹੈ ਵੀ ਅਸੀਂ ਬਚਪਨ ਤੋਂ ਸ਼ੁਰੂ ਕਰਦੇ ਹਾਂ। ਬਚਪਨ ਬਾਰੇ ਦੱਸੋ ਵੀ ਤੁਹਾਡਾ ਬਚਪਨ ਕਿਵੇਂ ਗੁਜ਼ਰਿਆ?
ਬਚਪਨ ਵੀਰੇ ਗਰੀਬੀ 'ਚ ਹੀ ਗੁਜ਼ਰਿਆ ਸੀ ਹਨਾ।
ਹੂੰ
ਪਹਿਲਾਂ ਮਾਤਾ ਪਿਤਾ ਵੀ ਗਰੀਬੀ 'ਚ ਸੀ, ਫਿਰ ਅਸੀਂ ਪੰਜ ਭੈਣ ਭਰਾਂਗੇ ਤੇ ਫਿਰ ਤੁਹਾਨੂੰ ਪਤਾ ਹਨਾ ਘਰ ਦੀਆਂ ਕਬੀਲਦਾਰੀਆਂ ਗਰੀਬਾਂ ਦੀਆਂ ਤਾਂ ਗਰੀਬੀ 'ਚ ਹੀ ਨਿਕਲ ਜਾਂਦੀਆਂ ਨੇ, ਇਸ ਕਰਕੇ ਹੀ ਸੀਗਾ।
ਹੂੰ ਹੂੰ ਕਿਵੇਂ ਗ- ਗਰੀਬੀ ਚ ਫਿਰ ਕੀ ਕੀ ਦਿੱਕਤ ਆਈਆਂ ਤੁਹਾਡੀਆਂ?
ਗਰੀਬੀ ਮਤਲਬ ਦਿੱਕਤਾਂ ਬਹੁਤ ਆਈਆਂ ਵੀਰੇ। ਡੈਡੀ ਪਹਿਲਾਂ ਮੈਂ ਵੱਡੀ ਸੀਗੀ ਹਨਾ, ਮੈਨੂੰ ਵੱਡੀ ਹੋਣ ਦੇ ਬਾਵਜੂਦ ਤੇ ਘਰ 'ਚ ਕੁਛ ਵੀ ਨਹੀਂ ਸੀ ਏਦਾਂ ਦਾ ਹੈਗਾ ਵੀ ਜਿਹੜਾ ਡੈਡੀ ਹੈਂਡਲ ਕਰ ਸਕਦਾ ਸੀਗਾ, ਕਿਉਂਕਿ ਮਸ਼ੀਨ ਚਲਾਉਂਦਾ ਸੀ।
ਹੂੰ ਹੂੰ
ਫਿਰ ਥੋੜੀ ਜਿਹੀ ਮੈਂ ਵੱਡੀ ਹੋਈ ਤਾਂ ਨਰਮਾ ਫੁੱਟੀ ਚੁਗਣ ਲੱਗ ਗਏ ਮੇਰੇ ਮੰਮੀ ਡੈਡੀ ਤੇ ਜਾਂ ਕਣਕ ਵਗੈਰਾ ਵੱਢਦੇ ਸੀਗੇ।
ਹੂੰ ਹੂੰ
ਤੇ ਫਿਰ ਉਹ ਤੋਂ ਬਾਅਦ ਹੋਰ ਭੈਣ ਭਰਾ ਹੋਏ, ਉਹ ਤੋਂ ਜ਼ਿਆਦਾ ਵੱਡੀ ਕਬੀਲਦਾਰੀ ਬਣਦੀ ਗਈ।
ਹੂੰ
ਤਾਂ ਵੀਰੇ ਫਿਰ ਭੱਠੇ ਦਾ ਕੰਮ ਸਟਾਰਟ ਕਰਤਾ ਮੇਰੇ ਡੈਡੀ ਨੇ।
ਹੂੰ
ਤੇ ਮੇਰੀ ਤਾਂ ਗਰੀਬੀ ਦੇ ਤੌਰ ਤੇ ਪੜ੍ਹਾਈ ਵੀ ਨਹੀਂ ਹੋਈਗੀ, ਨਾ ਹੀ ਮੇਰੇ ਤੋਂ ਜਿਹੜੀ ਛੋਟੀ ਸਿਸਟਰ ਆ ਉਹ ਪੜ੍ਹੀ ਆ, ਨਾ ਹੀ ਮੈਂ ਪੜ੍ਹੀ ਹਾਂ।
ਹੂੰ
ਅਸੀਂ ਬਿਲਕੁਲ ਅਨਪੜ੍ਹ ਆਂਗੇ, ਬਸ ਸਿਰਫ ਅਸੀਂ ਤਾਂ ਕੰਮ ਹੀ ਕਰ ਸਕਦੇ ਹਾਂ, ਪੜ੍ਹਨਾ ਲਿਖਣਾ ਤਾਂ ਸਾਨੂੰ ਆਉਂਦਾ।
ਬਸ ਵੀ ਜਦੋਂ ਕੋ ਸੁਰਤ ਆਈ ਉਦੋਂ ਹੀ ਕੰਮ ਨੂੰ ਹੋ ਗਏ।
ਹਾਂ, ਉਦੋਂ ਹੀ ਕੰਮ ਨੂੰ ਵੀਰੇ ਮਾਂ ਪਿਓ ਦੇ ਨਾਲ ਮੈਂ ਵੱਡੀ ਸੀ, ਫਿਰ ਚੱਕਣੀ ਤਾਂ ਪੈ ਗਈ ਸੀ ਕਬੀਲਦਾਰੀ, ਨਾਲ ਹੀ ਮਾਂ ਪਿਓ ਦੇ ਰਹਿਣਾ ਪੈ ਗਿਆ, ਇਹ ਚੀਜ਼ ਕਰਕੇ ਸੀਗਾ।
ਹੂੰ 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 ਮੈਂ ਫਿਰ ਜਦੋਂ ਬਚਪਨ ਤੋਂ ਬਾਅਦ ਜਵਾਨੀ ਆਈ ਹੋਣੀ ਹੈ, ਜਵਾਨੀ 'ਚ ਫਿਰ ਹਾਂ।
ਜਵਾਨੀ ਆ ਗਈ ਵੀਰੇ, ਫਿਰ ਤੁਹਾਨੂੰ ਪਤਾ ਹੈ ਨਾ ਮਾਹੌਲ ਦੇ ਹਿਸਾਬ ਨਾਲ ਕੁੜੀਆਂ ਨੂੰ ਹੁੰਦਾ ਹੀ ਆ ਵੀ ਅਸੀਂ ਆਹ ਵੀ ਚੀਜ਼ ਬਣਾਉਣੀ ਆ ਆਪਣੇ ਲਈ, ਅਸੀਂ ਆਹ ਵੀ ਬਣਾਉਣੀ ਆ, ਸਾਡੇ ਮਾਂ ਪਿਓ ਨੂੰ ਨਾ ਕੋਈ ਕਵੇ ਇੱਧਰ ਉੱਧਰ ਦੀਆਂ ਗੱਲਾਂ।
ਹੂੰ
ਉਹਦਾ ਕਰਕੇ ਫਿਰ ਸਾਰੀ ਕਬੀਲਦਾਰੀ ਆ ਖੁਦ ਤੇ ਹੀ ਪੈ ਗਈ। ਤਿੰਨ ਭੈਣਾਂ ਸੀ, ਦੋ ਸਾਡੇ ਭਰਾ ਨੇ, ਮਤਲਬ ਮੈਂ ਸਾਰਿਆਂ ਤੋਂ ਵੱਡੀ ਆ ਤੇ ਮੇਰੇ ਤੇ ਹੀ ਸਾਰੀਆਂ ਪ੍ਰੋਬਲਮ ਆਈਆਂ, ਕੰਮ ਕਰਦੇ ਰਹੇ।
ਹੂੰ ਹੂੰ ਜਿਵੇਂ ਕਹਿੰਦੇ ਵੀ ਦਾਜ ਵੀ ਆਪ ਹੀ ਇਕੱਠਾ ਕਰਨਾ ਪਿਆ।
ਹਾਂ ਵੀਰੇ, ਆਪ ਹੀ ਕਰਿਆ ਸੀ। ਨਰਮਾ ਚੁਗਣ ਜਾਂਦੇ ਸੀ ਬਾਹਰ, ਇੱਧਰ ਸਾਬੋ ਕੀ ਤਲਵੰਡੀ ਕੰਨੀ ਕਾਫੀ ਟਾਈਮ ਗਏ ਆ ਨਰਮਾ ਚੁਗਣ।
ਹੂੰ ਹੂੰ
ਤਾਂ ਨਰਮਾ ਚੁੱਗ ਕੇ ਵੀਰੇ ਅਸੀਂ ਤਿੰਨਾਂ ਭੈਣਾਂ ਦਾ ਦਾਜ ਬਣਾਇਆਗਾ।
ਹੂੰ
ਸਿਉਣਾ ਸੱਪਾ ਅਸੀਂ ਉਧਰੋਂ ਹੀ ਲਿਆਉਂਦੇ ਸੀ, ਉਧਰ ਹੀ ਨਰਮਾ ਨੁਰਮਾ ਚੁਗਦੇ, ਕੱਪੜਾ ਲੀੜਾ ਜੋ ਵੀ ਹੁੰਦਾ ਆਪਣਾ ਗਰੀਬੋ ਗਰੀਬੀ ਹਨਾ ਹੁੰਦਾ ਹੀ ਆ ਸਾਰਿਆਂ ਨੂੰ ਸ਼ੌਂਕ, ਉਦਾਂ ਦੀਆਂ ਚੀਜ਼ਾਂ ਅਸੀਂ ਆਪ ਹੀ ਬਣਾਈਆਂ ਨੇ ਮੰਮੀ ਡੈਡੀ ਨਾਲ ਕੰਮ ਕਰ ਕਰਕੇ।
ਹੂੰ ਹੂੰ
ਕੋਈ ਵੀ ਇਹੋ ਜਿਹਾ ਸ਼ੌਂਕ ਨਹੀਂ ਸੀ ਵੀਰੇ ਵੀ ਆਪਾਂ ਕਰ ਲਈਏ ਪੂਰਾ, ਗਰੀਬੀ 'ਚ ਹੀ ਨਿਕਲ ਗਿਆ।
ਹੂੰ ਹੂੰ
ਫਿਰ ਉਹ ਤੋਂ ਬਾਅਦ ਮੈਰਿਜ ਤੇ ਆਈ ਤਾਂ ਮੈਰਿਜ ਤੇ ਪਹਿਲਾਂ ਪੇਕਿਆਂ ਦੀ ਗਰੀਬੀ ਦੇਖੀ ਗਏ, ਫਿਰ ਸਹੁਰਿਆਂ ਦੇ ਘਰੇ ਮੈਰਿਜ ਹੋ ਗਈ, ਉੱਥੇ ਸਹੁਰਿਆਂ ਦੀ ਗਰੀਬੀ ਦੇਖੀ ਗਏ।
ਹੂੰ। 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 ਸਹੁਰੇ ਆ ਕੇ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਆਉਂਦਾ ਹੈ? ਸੌਖੀ ਹੁੰਦੀ ਹੈ ਕਿ ਹੋਰ ਮੁਸ਼ਕਲ ਹੋ ਜਾਂਦੀ ਹੈ?
ਸੌਖੀ ਵੀਰੇ, ਕੁਛ ਸੌਖਾ ਵੀ ਟਾਈਮ ਸੀਗਾ, ਸਾਲ ਕੀ ਸੌਖਾ ਸੀਗਾ, ਕੁਛ ਟਾਈਮ ਬਾਹਲੇ ਨਹੀਂ ਸੀਗੇ, ਉਹ ਵੀ ਆਪਣੇ ਆਪ ਤੇ ਹੈਂਡਲ ਕਰਕੇ ਸੌਖਾ ਨਿਕਲਿਆ।
ਹੂੰ। ਹੂੰ।
ਜੇ ਤਾਂ ਮੈਂ ਉਹਨਾਂ ਦੇ ਥਰੂ ਚੱਲਦੀ ਤਾਂ ਕੋਈ ਵੀ ਚੀਜ਼ ਨਹੀਂ ਸੀ ਉੱਥੇ ਸੌਖੀ ਹੈਗੀ।
ਹੂੰ।
ਸਾਰੀਆਂ ਚੀਜ਼ਾਂ ਬਹੁਤ ਮੁਸ਼ਕਲ ਨਾਲ ਸੀ, ਬਿਲਕੁਲ ਅਨਪੜ੍ਹ ਪਰਿਵਾਰ ਸੀਗਾ ਉਹ।
ਹੂੰ।
ਉਹ ਚੀਜ਼ਾਂ ਨਹੀਂ ਸੀ ਮੰਨਦੇ, ਜਿਵੇਂ ਆਪਾਂ ਕਹਿੰਦੇ ਨੇ ਕਬੀਲਦਾਰ ਆ, ਕਬੀਲਦਾਰ ਵਾਲਾ ਉਹਨਾਂ ਕੋਲ ਕੋਈ ਵੀ ਸਟੈਪ ਨਹੀਂ ਸੀਗਾ।
ਹੂੰ।
ਅਨਪੜ੍ਹ ਜਿਹੇ ਵਾਲਾ ਬਹਿਰਾਵ ਕਰਦੇ ਸੀ ਮੇਰੇ ਨਾਲ।
ਹੂੰ।
ਕੋਈ ਵੀ ਜਿਵੇਂ ਆਪਾਂ ਕੋਈ ਚੀਜ਼ ਲੈ ਆਉਣੇ ਆ, ਇਹ ਨਹੀਂ ਕਰਨੀ, ਜਾਂ ਵੀ ਆਪਾਂ ਕੋਈ ਤਿਆਰ ਹੋ ਗਏ ਘਰ 'ਚ ਕੱਪੜੇ ਲੀੜੇ ਫੰਕਸ਼ਨ ਵਗੈਰਾ, ਇੱਦਾਂ ਦੀਆਂ ਚੀਜ਼ਾਂ ਕੁਛ ਨਹੀਂ ਸੀਗੀਆਂ।
ਹੂੰ।
ਗਰੀਬੀ 'ਚ ਲੰਘਾਇਆ ਉਹਨਾਂ ਨੇ ਵੀਰੇ।
ਅ, ਪ- ਪਤੀ ਨਾਲ ਕਿਵੇਂ ਸੰਬੰਧ ਸੀ ਤੁਹਾਡੇ?
ਪਤੀ ਨਾਲ ਵੀਰੇ ਬਸ ਮਤਲਬ ਤੂੰ ਲਾ ਲਾ ਹਿਸਾਬ ਵੀ ਜ਼ਿੰਦਗੀ ਦਾ ਕੋਈ ਹੱਲ ਹੀ ਨਹੀਂ ਸੀ ਉਹਦੇ ਨਾਲ ਤਾਂ, ਇੱਕ ਮੈਂ ਆਪਣੇ ਧੱਕੇ ਨਾਲ ਜੀ ਰਹੀ ਸੀ, ਧੱਕੇ ਨਾਲ ਜੀ ਰਹੀ ਸੀ, ਉਧਰ ਕੋਈ ਨਹੀਂ ਸੀ ਹੈਗਾ ਇਹੋ ਜਿਹਾ ਵੀ ਉਹਨੇ ਮੈਨੂੰ।
ਹੂੰ। ਕੀ ਇਹੋ ਜਿਹੀ ਕੋਈ ਅੰਡਰਸਟੈਂਡਿੰਗ ਨਹੀਂ ਬਣੀ ਕੋਈ ਸ- ਸਮ- ਕੀ
ਨਹੀਂ ਵੀਰੇ, ਉਹਨੇ ਨਹੀਂ ਮੈਨੂੰ ਸਾਂਭਣ 'ਚ ਉਹ ਕਰਿਆਗਾ, ਹੈਂਡਲ ਕਰਿਆਗਾ।
ਹੂੰ।
ਮੈਂ ਤਾਂ ਉਹਨਾਂ ਨੂੰ ਸਾਂਭਣ 'ਚ ਬਹੁਤ, ਮਤਲਬ ਉਹਦੇ ਘਰ ਦੀ ਕਬੀਲਦਾਰੀ ਹਨਾ, ਉਹਦੇ ਮਾਂ ਪਿਓ ਨੂੰ, ਉਹਦੀਆਂ ਭੈਣਾਂ ਨੂੰ, ਪਰਿਵਾਰ ਨੂੰ ਹੈਂਡਲ ਬਹੁਤ ਕਰਿਆ ਸਾਂਭਣ 'ਚ ਵੀ ਸਾਡਾ ਘਰ ਸੰਭਾਲਿਆ ਜਾਵੇ, ਵੀ ਅਸੀਂ ਇੱਕ ਕਬੀਲਦਾਰ ਪਰਿਵਾਰ ਦੇ ਬੱਚੇ ਹਾਂ, ਵੀ ਸਾਨੂੰ ਕੋਈ ਪਰਖੇ ਨਾ, ਇਹ ਚੀਜ਼ਾਂ ਬਹੁਤ ਕਰੀਆਂ।
ਹੂੰ। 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 ਹੂੰ।
ਪਰ ਉਹ ਬੰਦੇ ਕੋਲ ਇਹੋ ਜਿਹਾ ਕੋਈ ਸਟੈਪ ਨਹੀਂ ਸੀਗਾ ਜਿਹੜਾ ਸਾਡੇ ਲਈ ਸਾਂਭਦਾ ਸੀ ਉਹ।
ਹੂੰ। ਅ, ਤੁਸੀਂ ਇੱਕ interview 'ਚ ਦੱਸਿਆ ਸੀ ਵੀ ਉਹ ਸੁਹਾਗ ਰਾਤ ਵਾਲੇ ਦਿਨ ਹੀ ਕੋਈ ਹੋਰ ਔਰਤ ਨੂੰ ਲੈ ਆਇਆ ਸੀ।
ਹਾਂ ਵੀਰੇ, ਲੈ ਕੇ ਆਇਆ ਸੀਗਾ ਉਹ, ਮਤਲਬ ਪਤਾ ਕਿ ਸਾਡੇ ਚਾਚਾ ਜੀ ਨੇ, ਉਹਨਾਂ ਦੇ ਬੇਟੇ ਸੀਗੇ।
ਹੂੰ।
ਮਤਲਬ ਨਾ ਤਾਂ ਮੈਂ ਪਹਿਲਾਂ ਵੀ ਨਹੀਂ ਲੈਤਾ, ਹੁਣ ਵੀ ਨਹੀਂ ਆਪਾਂ ਲੈਣਾ ਚਾਹੁੰਦੇ। ਸਾਡੇ ਪਿੰਡ ਦੀ ਉਹ ਹੀ ਕੁੜੀ ਸੀ, ਪਿੰਡ ਦੇ ਹੀ ਉਹ ਮੁੰਡਾ ਸੀਗਾ।
ਹੂੰ।
ਜਿੱਦਾਂ ਮੇਰੀ ਮੈਰਿਜ ਹੋਈ ਸੀ, ਉੱਥੋਂ ਦੂਸਰੇ ਦਿਨ ਹੀ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਲੈ ਕੇ ਆਏ ਸੀਗੇ।
ਹੂੰ।
ਤੇ ਮਤਲਬ ਇਹਦਾ ਸਾਡੇ ਪ੍ਰਾਹੁਣਿਆਂ ਨੂੰ ਵੀ ਪਤਾ ਸੀਗਾ ਤੇ ਕੁੜੀਆਂ ਨੂੰ ਨਹੀਂ ਸੀ ਪਤਾ, ਮਤਲਬ ਮੇਰੇ ਮੰਮੀ ਡੈਡੀ ਜਿਹੜੇ ਸੱਸ ਸਹੁਰਾ, ਮਤਲਬ ਉਹਨਾਂ ਨੂੰ ਵੀ ਨਹੀਂ ਸੀ ਪਤਾ ਤੇ ਕੁੜੀਆਂ ਨੂੰ ਨਹੀਂ ਸੀ ਪਤਾ ਤੇ ਨਣਦੋਈਆਂ ਨੂੰ ਤਿੰਨਾਂ ਚਾਰਾਂ ਨੂੰ ਹੀ ਪਤਾ ਸੀ ਇਸ ਚੀਜ਼ ਦਾ, ਮੇਰੇ ਹਸਬੈਂਡ ਨੂੰ ਵੀ ਪਤਾ ਸੀਗਾ।
ਹੂੰ। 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 ਨਹੀਂ, ਉਹ ਤੁਹਾਡੇ ਬੈੱਡਰੂਮ 'ਚ ਇੱਕ ਹੋ- ਇੱਕ ਹੋਰ ਔਰਤ ਨੂੰ ਲੈ ਆਏ?
ਨਹੀਂ ਨਹੀਂ, ਸਾਡੇ ਵਿਹੜੇ ਦੇ ਵਿੱਚ ਨਾ ਜਗ੍ਹਾ ਕੀ ਕਾਫੀ ਖੁੱਲੀ ਹੈ ਵਿਹੜਾ, ਤਿੰਨ ਚਾਰ ਵਿਸਵੇ ਜਗ੍ਹਾ ਕੀ ਸਹੁਰਿਆਂ ਦੀ, ਉੱਥੇ ਪਏ ਸੀਗੇ ਰਜਾਈ ਲਈ, ਉਹ ਦੇਖੀ ਸੀਗੀ।
ਹੂੰ। ਹੂੰ। ਅੱਛਾ, ਉਹ ਤੁਹਾਡੇ ਨਾਲ ਰਹਿਣ ਦੀ ਬਜਾਏ ਉਸ ਔਰਤ ਕੋਲੇ ਚਲੇ ਗਏ।
ਨਹੀਂ, ਮੇਰੇ ਹਸਬੈਂਡ ਨਹੀਂ ਸੀਗੇ, ਦਿਓਰ ਸੀਗੇ।
ਅੱਛਾ।
ਮੇਰੇ ਹਸਬੈਂਡ ਦੇ ਥਰੂ ਉਹ ਜਨਾਨੀ ਸਾਡੇ ਘਰੇ ਆਈ ਸੀਗੀ।
ਅੱਛਾ, ਉਹ ਕਿਸੇ ਹੋਰ ਹੋਰ ਲਈ ਹੋ ਆਪ ਲੈ ਕੇ ਆਏ।
ਹਮ, ਮੇਰੇ ਹਸਬੈਂਡ ਦੇ ਥਰੂ। ਹੂੰ ਮਤਲਬ ਇਹ ਚੀਜ਼ਾਂ ਮੇਰੇ ਹੁੰਦਿਆਂ ਤਾਂ ਨਹੀਂ ਸੀ ਨਾ ਵਧੀਆ ਲੱਗਦੀਆਂ।
ਹੂੰ।
ਜੇ ਮੈਂ ਉੱਥੇ ਉਹੀ ਕਹਿ ਦਿੰਦੀ ਵੀ ਇਹਨਾਂ ਨੇ ਤਾਂ ਅੱਜ ਹੀ ਇਹੋ ਜਿਹੀਆਂ ਗੱਲਾਂ ਕਰਤੀਆਂ ਹਨਾ, ਤਾਂ ਵੀ ਮੈਂ ਆਪਦੇ ਮਾਂ ਪਿਓ ਨੂੰ ਦੱਸਦਾ।
ਹੂੰ।
ਵੀਰੇ, ਕਬੀਲਦਾਰਾਂ ਦੇ ਧੀ ਪੁੱਤਾਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਹੂੰ।
ਜੇ ਆਪਾਂ ਹਰ ਇੱਕ ਗੱਲ ਮਾਂ ਪਿਓ ਨੂੰ ਦੱਸਦੇ ਹਾਂ ਫਿਰ ਘਰ ਨਹੀਂ ਵੱਸਦੇ।
ਹੂੰ। ਹੂੰ।
ਪਰ ਲਾਸਟ ਤੇ ਆ ਕੇ ਤਾਂ ਵੀਰੇ ਫਿਰ ਦੱਸਣੇ ਪੈ ਗਏ ਹਨਾ।
ਹੂੰ।
ਜੇ ਦੱਸਣੇ ਪੈ ਗਏ ਫਿਰ ਮਾਂ ਪਿਓ ਹਨਾ ਕੁਛ ਟਾਈਮ ਤੂੰ ਆਹ ਦੇਖ ਲਾ, ਉਹ ਦੇਖ ਲਾ। ਪੰਚਾਇਤਾਂ ਰਾਹੀਂ ਵੀਰੇ ਬਹੁਤ ਆਏ, ਬਹੁਤ ਗਏ, ਬਰਨਾਲੇ 'ਚ ਬਹੁਤ ਗੇੜੇ ਖਾ ਲਏ ਤੇ ਭਦੌੜ 'ਚ ਮੈਂ ਬਹੁਤ ਜ਼ਿਆਦਾ ਰੁਲ ਗਈ ਹਾਂ।
ਹੂੰ। ਹੂੰ।
ਬਰਨਾਲੇ ਵੂਮਨ ਸੈੱਲ 'ਚ ਬਹੁਤ ਰੁਲ ਗਈ, ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ, ਕੋਈ ਵੀ ਹੱਲ ਨਹੀਂ ਹੋਇਆ।
ਹੂੰ। ਤੁਸੀਂ ਕਿਹੜੀ ਚੀਜ਼ ਲਈ ਇਨਸਾਫ ਮੰਗਦੇ ਸੀ? ਕੀ ਤੁਹਾਡੀ ਡਿਮਾਂਡ ਸੀ?
ਇਨਸਾਫ ਵੀਰੇ ਇਹੀ ਸੀ ਹਨਾ, ਦੇਖ ਇੱਕ ਤਾਂ ਉਹ ਮੈਨੂੰ ਸਮਝ ਨਹੀਂ ਸੀ ਰਿਹਾ, ਜਿਵੇਂ ਕਿ ਮੈਂ ਮੇਰੀ ਮੰਮੀ ਨਾਲ ਸੱਸ ਨਾਲ ਕੰਮ ਕਰਦੀ ਸੀ ਹਨਾ, ਕਰਵਾਉਂਦੀ ਸੀ, ਝਾੜੂ ਪੋਚਾ ਵੀ ਕਰਵਾਉਂਦੀ ਸੀ ਉਹਦੇ ਨਾਲ।
ਹੂੰ। ਹੂੰ।
ਜੇ ਕੋਈ ਕਹਿੰਦੀ ਸੀ ਉਹ ਵੀ ਆਪਾਂ ਚੱਲਦੇ ਆਂ ਹਾਂ ਲੋਕਾਂ ਦੇ ਘਰਾਂ 'ਚ, ਜੇ ਉਹਨਾਂ ਨੇ ਜੀਰੀ ਨੂੰ ਕਿਹਾ, ਮੇਰੇ ਵਿਆਹ ਨੂੰ ਥੋੜਾ ਕੁ ਟਾਈਮ ਹੀ ਹੋਇਆ ਸੀ, ਮਤਲਬ ਦੇਖ ਲਾ ਬਾਰ੍ਹਵੇਂ ਮਹੀਨੇ ਦੀ ਚੌਵੀ ਪੱਚੀ ਤਰੀਕ ਦਾ ਮੇਰਾ ਵਿਆਹ ਸੀਗਾ, ਮੂਹਰੇ ਆ ਕੇ ਹੜ੍ਹ 'ਚ ਜੀਰੀ ਲਵਾਈ ਆ ਉਹਨਾਂ ਨਾਲ ਮੈਂ ਅਠਾਰਾਂ ਉੱਨੀ ਹਜ਼ਾਰ ਦੀ ਜੀਰੀ ਲਵਾਈ ਹੈਗੀ।
ਅੱਛਾ, ਲੋਕਾਂ ਦੇ ਘਰਾਂ 'ਚ। ਹੂੰ। ਹੂੰ।
ਉਹ ਵੀ ਤਾਂ ਉਹਨਾਂ ਕੋਲ ਹੀ ਸੀ ਪੈਸਾ ਧੇਲਾ। ਮੈਨੂੰ ਕਿਹੜਾ ਵੀਰੇ ਉਦੋਂ ਨਵੀਂ ਨਵੀਂ ਗਈ ਨੂੰ ਪੈਸੇ ਮੰਗਣ ਦਾ ਹੈਗਾ ਸੀ ਵੀ ਮੈਂ ਮੰਗ ਲਾਂ।
ਹੂੰ ਹੂੰ
ਇਹ ਚੀਜ਼ ਆਪਾਂ ਆਪਣੇ ਘਰ ਸਮਝਿਆ ਸੀ ਉਹਨੂੰ।
ਹੂੰ ਮਤਲਬ ਤੁਹਾਡੀ ਮਿਹਨਤ ਵੀ ਤੁਹਾਨੂੰ ਨਹੀਂ ਦਿੰਦੇ ਸੀ, ਤੁਹਾਡੇ ਨਾਲ ਜਿਹੜਾ।
ਨਾ ਤੇ ਵੀਰੇ ਹਨਾ ਜਦੋਂ ਜੀਰੀ ਲਾਉਂਦੇ ਸੀ ਕੁੱਟ ਮਾਰ ਕੇ ਘਰੋਂ ਕੱਢ ਦਿੰਦੇ ਸੀ। ਉਦੋਂ ਮੇਰੀ ਬੇਟੀ ਹੋਣ ਵਾਲੀ ਸੀ, ਉਦੋਂ ਵੀ ਮੈਨੂੰ ਕੁੱਟ ਕੇ ਘਰੋਂ ਕੱਢਤਾ। ਮੇਰਾ ਅਠਾਰਾਂ ਉੱਨੀ ਹਜ਼ਾਰ ਰੁਪਇਆ ਉਦੋਂ ਵੀ ਬਣਿਆ, ਉਦੋਂ ਵੀ ਉਹਨਾਂ ਨੇ ਖਾ ਖੂ ਲਿਆ।
ਹੂੰ ਹੂੰ
ਬਸ ਏਦਾਂ ਹੀ ਕਰਦੇ ਜੀ। ਮੈਂ ਕਣਕ ਵੱਢੀ ਸੀ, ਅਠਾਰਾਂ ਸਤਾਰਾਂ ਮਣ ਕਣਕ ਕਰੀ ਤੇ ਕਣਕ ਇਕੱਠੀ ਕਰੀ। ਫਿਰ ਜਿਨ੍ਹਾਂ ਦੇ ਕਣਕ ਵੱਢੀ ਸੀ ਉਹਨਾਂ ਦੇ ਘਰੋਂ ਹੀ ਮੈਂ ਕਣਕ ਦਾ ਢੋਲ ਲੈਤਾ ਮੁੱਲ।
ਹੂੰ
ਮੇਰੇ ਡੈਡੀ ਤੋਂ ਪੈਸੇ ਲੈ ਕੇ ਬਾਰਾਂ ਤੇਰਾਂ ਸੌ ਰੁਪਏ ਢੋਲ ਲੈਤਾ ਹਨਾ, ਤੇ ਉਹਦਾ ਵੀ ਨਹੀਂ ਸੀ ਉਹਨਾਂ ਨੇ ਕੋਈ ਐਂ ਵੀ ਸਾਡੀ ਘਰੇ ਚੀਜ਼ ਬਣ ਗਈ, ਕੋਈ ਨਹੀਂ ਸੀ ਵੀਰੇ ਉਹਨਾਂ ਨੂੰ ਕਬੀਲਦਾਰੀ ਦਾ।
ਹੂੰ
ਮੇਰਾ ਸਹੁਰਾ ਬਹੁਤ ਨਰਮ ਸੀਗਾ, ਵੈਸੇ ਸੱਸ ਵੀ ਨਰਮ ਸੀ, ਪਰ ਉਹਨਾਂ ਨੇ ਇਹ ਚੀਜ਼ ਨਹੀਂ ਸੀ ਕਹੀ ਵੀਰੇ ਕਦੇ ਵੀ ਤੇਰਾ ਪਰਿਵਾਰ ਬਣ ਗਿਆ ਭਾਈ ਤੂੰ ਆਪਣੇ ਪਰਿਵਾਰ ਨੂੰ ਸੰਭਾਲ, ਸਾਡੇ ਕੰਨੀ ਨਾ ਦੇਖ, ਸਾਨੂੰ ਤਾਂ ਜਿਹੜੀ ਹੈਗੀ ਸਾਂਭਦੀ ਰੋਟੀ ਟੁੱਕ ਵਧੀਆ ਦਿੰਦੇ ਸੀ, ਉਹਦੇ ਭੈਣਾਂ ਭਰਾਵਾਂ ਨੂੰ ਸਾਂਭਦੇ ਸੀ, ਉਹਨੂੰ ਵੀ ਸਾਂਭਦੇ ਸੀ ਵਧੀਆ। ਪਰ ਆਪਾਂ ਕੋਈ ਉੱਥੇ ਐ ਨਹੀਂ ਸੀ ਹੈਗਾ ਵੀ ਆਪਾਂ ਉਹਨਾਂ ਨਾਲ ਕਦੇ ਇਹ ਚੀਜ਼ ਦਾ ਬਹਿਰਾਵ ਕਰਿਆ ਸੀ ਵੀ ਜਾਂ ਇਹ ਤੇਰੇ ਮਾਂ ਪਿਓ ਨੇ, ਜਾਂ ਉਹਨਾਂ ਨੂੰ ਮੈਂ ਆਪਣੇ ਮੰਨਿਆ ਸੀ। ਪਰ ਫੇਰ ਵੀ ਨਹੀਂ ਵੀਰੇ, ਨਾ ਮੇਰੀਆਂ ਨਣਦਾਂ ਨੇ ਪੂਰਾ ਸਾਥ ਦਿੱਤਾ ਤੇ ਨਾ ਮੇਰੇ ਸੱਸ ਸਹੁਰੇ ਨੇ ਦਿੱਤਾ।
ਹੂੰ ਤੁਹਾਡਾ ਡਿਸਪਿਊਟ ਕਿਹੜੀ ਗੱਲੋਂ ਵੀ ਤੁਹਾਡਾ ਖਰਾਬ ਸੰਬੰਧ ਕਿਹੜੀ ਗੱਲੋਂ ਹੋਇਆ?
ਬਸ ਇੱਕੋ ਹੀ ਗੱਲ। ਸੰਬੰਧ ਵੀਰੇ ਉਹ ਮੈਨੂੰ ਗਲਤ ਬੋਲਦਾ ਸੀਗਾ, ਜਿਵੇਂ ਅੱਜ ਕੱਲ ਚੱਲਦਾ ਹਨਾ ਮੁੰਡੇ ਬੋਲਦੇ ਰੁੱਖਾ, ਤੂੰ ਬਹੁਤ ਗੰਦੇ ਸ਼ਬਦ ਬੋਲਦਾ ਸੀ ਵੀਰੇ, ਉਹ ਚੀਜ਼ਾਂ ਮੈਂ ਦੱਸ ਨਹੀਂ ਸਕਦੀ ਮੀਡੀਆ 'ਚ, ਬਹੁਤ ਗੰਦੀਆਂ ਗੱਲਾਂ ਬੋਲਦਾ ਸੀ।
ਹੂੰ ਹੂੰ ਹੂੰ
ਜੇ ਸਿਰ ਬਾਹ ਲੈਣਾ ਤੁਸੀਂ ਐਵੇਂ ਉਲਟੇ ਸਿੱਧੇ ਸ਼ਬਦ ਬੋਲਦਾ ਸੀ, ਜਾਂ ਕੱਪੜਾ ਲੀੜਾ ਪਾ ਲੈਣਾ, ਇਹ ਨਚਾਰਾਂ ਜਨਾਨੀਆਂ ਕਰਦੀਆਂ ਨੇ ਕੰਮ, ਏਦਾਂ ਦੀਆਂ ਗੱਲਾਂ ਬੋਲਦਾ ਸੀ।
ਹੂੰ ਹੂੰ
ਫਿਰ ਉਹਦਾ ਕਰਕੇ ਵੀਰੇ ਮੇਰੇ ਮੰਮੀ ਡੈਡੀ ਨੂੰ, ਮੇਰੀ ਮਾਤਾ ਨੂੰ, ਖੁਦ ਨੂੰ ਮੇਰੀ ਮਾਂ ਨੂੰ ਇੰਨੇ ਗੰਦੇ ਸ਼ਬਦ ਬੋਲ ਰਿਹਾ ਸੀ ਉਹ ਬੰਦਾ ਕਿ ਸੁਣਨ ਦੇ ਲਾਇਕ ਨਹੀਂ।
ਹੂੰ
ਕਿ ਮੇਰੀ ਭਾਣਜੀ ਹੈ ਛੋਟੀ ਜੀ, ਛੇ ਸੱਤ ਕੁ ਸਾਲ ਦੀ ਹੈਗੀ, ਉਹਨੂੰ ਕਹਿੰਦਾ ਸੀ ਮੈਂ ਆਹ ਚੀਜ਼ ਕਰ ਦੂੰਗਾ।
ਹੂੰ
ਵੀਰੇ ਮੇਰੀ ਕੁੜੀ ਨੂੰ ਮੇਰਾ ਭਣੋਜਾ ਪੜ੍ਹਾ ਰਿਹਾ ਜੀਜਾ ਮੇਰਾ, ਮਤਲਬ ਉਹਦੇ ਕੋਲੇ ਰਹਿੰਦੇ ਆ, ਭੈਣ ਘਰੇ ਰਹਿੰਦੇ ਹਾਂ ਅਸੀਂ ਹੁਣ।
ਹੂੰ ਹੂੰ
ਤੇ ਉਹਦੀ ਮੇਰੀ ਕੁੜੀ ਨੂੰ ਤਾਂ ਉਹ ਢਿੱਡ ਨਾਲ ਲਾਉਂਦੇ ਆ, ਉਹਦੀ ਸੱਤ ਸਾਲ ਦੀ ਕੁੜੀ ਨੂੰ ਇੰਨੇ ਗੰਦੇ ਸ਼ਬਦ ਬੋਲ ਰਿਹਾ ਸੀ ਵੀਰੇ ਜਦੋਂ ਮੈਂ ਉੱਥੇ ਸੀਗੀ। ਫਿਰ ਉਹਦਾ ਕਰਕੇ ਮੈਨੂੰ ਜਿਹੜੀਆਂ ਚੀਜ਼ਾਂ ਨਹੀਂ ਬਰਦਾਸ਼ਤ ਹੋਈਆਂ ਨਹੀਂ ਹੋਈਆਂ, ਜਿੰਨਾ ਚਿਰ ਮੈਂ ਕਰੀਆਂ ਕਰੀਆਂ।
ਅੱਛਾ। ਹੂੰ ਤਾਂ ਤੁਸੀਂ ਫਿਰ ਕਦੋਂ ਅੱਡ ਹੋ ਗਏ?
ਅੱਡ ਵੀਰੇ ਮੈਨੂੰ ਸੱਤ ਸਾਲ ਹੋ ਗਏ ਇਹਨੂੰ।
ਹੂੰ ਉਸ ਤੋਂ ਬਾਅਦ ਤਾਂ ਜ਼ਿੰਦਗੀ ਹੋਰ ਔਖੀ ਹੋ ਗਈ ਹੋਣੀ।
ਔਖੀ ਤਾਂ ਵੀਰੇ ਹੁਣ ਆਪ ਕੰਮ ਕਰਨਾ, ਕੁੜੀ ਦੀ ਪਰਵਰਿਸ਼ ਕਰਨੀ ਹਨਾ, ਆਪ ਦਾ ਢਿੱਡ ਵੀ ਭਰਨਾ, ਉਹਦੀ ਵੀ ਦਿਨ ਰਾਤ ਦੀ ਡਿਊਟੀ ਹੈ, ਦੇਖਣਾ ਕਰਨਾ, ਸਕੂਲ 'ਚ ਜਾਣਾ, ਬਹੁਤ ਚੀਜ਼ਾਂ ਨੇ।
ਹੂੰ ਹੁਣ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਵੀਰੇ ਮੈਂ ਹੁਣ ਲੇਬਰ 'ਚ ਕਰਦੀ ਹਾਂ, ਸਾਡੇ ਪਿੰਡ ਫੈਕਟਰੀ ਦਾ ਕੰਮ ਹੁੰਦਾ, ਉੱਥੇ ਲੇਬਰ 'ਚ ਕੰਮ ਕਰਦੀ ਹਾਂ।
ਹੂੰ ਕੱਲੀ ਔਰਤ ਨੂੰ ਜ਼ਿੰਦਗੀ ਗੁਜ਼ਾਰਨੀ ਬਹੁਤ ਔਖੀ ਹੈ ਜਦੋਂ ਜਦੋਂ ਹਾਂ ਹੂੰ
ਵੀਰੇ ਜ਼ਿੰਦਗੀ ਦੇਖ ਹਨਾ, ਜੇ ਤਾਂ ਆਪਾਂ ਕੰਮ ਕਰਦੇ ਹਾਂ ਤਾਂ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਜੇ ਕੁੜੀਆਂ ਕੰਮ ਕਰਦੀਆਂ ਆਪਦੀ ਜ਼ਿੰਦਗੀ ਕੰਮ ਕਰਕੇ ਨਿਕਾਲੋ, ਨਾ ਤਾਂ ਕਿਸੇ ਮਾਂ ਪਿਓ ਦੀ ਸੁਣੋ, ਨਾ ਕਿਸੇ ਭੈਣ ਭਰਾ ਦੀ, ਕਿਸੇ ਦਾ ਕੋਈ ਸਹਾਰਾ ਨਹੀਂ ਹੁੰਦਾ ਕਿਸੇ ਬੰਦੇ ਨੂੰ।
ਹੂੰ ਹੂੰ ਜਦੋਂ ਉਦੋਂ ਅੱਡ ਹੋਣ ਲਈ ਉਦੋਂ ਇੱਕ ਵਾਰੀ ਹੱਲਾਸ਼ੇਰੀ ਦੇ ਦਿੰਦੇ ਵੀ ਹੋ ਜਾ ਭਾਈ ਉਹਦਾ ਹਨਾ, ਉਦੋਂ ਬਾਅਦ ਚ ਕੋਈ ਨਹੀਂ।
ਕਿਸੇ ਨੇ ਕੋਈ ਹੱਲਾਸ਼ੇਰੀ ਨਹੀਂ ਦਿੱਤੀ ਵੀਰੇ, ਮੈਂ ਆਪਣੇ ਦਮ ਤੇ ਕਰਿਆ, ਕਿਸੇ ਨੇ ਕੋਈ ਹੱਲਾਸ਼ੇਰੀ ਨਹੀਂ ਦਿੱਤੀ, ਕਿਸੇ ਨੇ ਵੀ ਨਹੀਂ ਦਿੱਤਾ।
ਹਾਂ ਹਾਂ ਅੱਛਾ, ਕਿਸੇ ਨੇ ਸਾਥ ਨਹੀਂ ਦਿੱਤਾ। ਹੂੰ
ਇਸ ਟਾਈਮ ਵੀ ਇਕੱਲੀ ਹਾਂ, ਇਕੱਲੀ ਰਹੂੰਗੀ, ਕਿਸੇ ਤੋਂ ਮੈਂ ਦਸ ਦਸ ਰੁਪਏ ਮੰਗਾ ਨਾ ਮੰਗਣ ਦੀ ਮੈਨੂੰ ਕਦੇ ਲੋੜ ਪਵੇ।
ਹੂੰ
ਮੈਂ ਤਾਂ ਇਹੀ ਕਹਿੰਦੀ ਹੇ ਪ੍ਰਮਾਤਮਾ ਜੇ ਮੈਨੂੰ ਸਾਜਿਆ ਤਾਂ ਮੇਰੀ ਜ਼ਿੰਦਗੀ ਨੂੰ ਅੱਗੇ ਸਫਲ ਕਰਦੀ, ਪਰ ਉਹਨਾਂ ਪਿੱਛੇ ਨਰਕ ਨਰਕ 'ਚ ਨਾ ਰੱਖੀ।
ਹੂੰ ਹੂੰ ਹੂੰ
ਇਹ ਚੀਜ਼ਾਂ ਮੈਂ ਕੰਮ ਕਰ ਲੂੰਗੀ ਵੀਰੇ, ਮੈਂ ਕਿਸੇ ਦੀਆਂ ਝੱਲ ਨਹੀਂ ਸਕਦੀ।
ਹੂੰ ਕੰਮ ਕਰਨਾ ਕਿਹੜਾ ਕੁੜੀਆਂ ਨੂੰ, ਔਰਤਾਂ ਨੂੰ ਚ- ਔਖ- ਚ- ਸੌਖਾ ਹੈ?
ਹਾਂ,
ਕੰਮ ਕਰਦੀਆਂ ਨੂੰ ਵੀ ਤਾਂ ਬਹੁਤ ਸਾਰੀਆਂ ਗਲਤ ਨਜ਼ਰਾਂ ਹੁੰਦੀਆਂ, ਗਲਤ ਲੋਕ ਗੱਲਾਂ ਕਹਿੰਦੇ ਆ।
ਕੰਮ ਵੀਰੇ ਹੁਣ ਹੁਣ ਕੋਈ ਇੱਕ ਉੱਥੇ ਕੁੜੀ ਆ ਵੈਲਡਿੰਗ ਵਾਲੀ ਹਨਾ, ਮੈਂ ਉਹਦੇ ਨਾਲ ਗੱਲ ਕਰਦੀ ਹੈਗੀ।
ਹੂੰ
ਮੇਰਾ ਹੁਣ ਇਹ ਇਰਾਦਾ ਗਾ ਵੀ ਮੈਂ ਵੈਲਡਿੰਗ ਦਾ ਕੰਮ ਸਿੱਖ ਕੇ ਮੈਂ ਉਹ ਕੁੜੀ ਨਾਲ ਕੰਮ ਕਰਨ ਲੱਗ ਜਾ।
ਹੂੰ ਹੂੰ ਹੂੰ
ਬਾਰਾਂ ਤੇਰਾਂ ਹਜ਼ਾਰ ਰੁਪਏ ਮੈਨੂੰ ਮਹੀਨੇ ਦੇ ਮਿਲੀ ਜੋ, ਚੱਲ ਇੰਨਾ ਵੀ ਮੈਨੂੰ ਸੀਮੈਂਟ ਤੋਂ ਅਲਰਜੀ ਆ, ਸੀਮੈਂਟ ਤੋਂ ਮੈਨੂੰ ਸੌਖਾ ਮਿਲ ਜੂਗਾ।
ਹੂੰ
ਮੇਰੇ ਹੱਥਾਂ 'ਚ ਪੂਰੇ ਜ਼ਖਮ ਹੋ ਜਾਂਦੇ ਆ ਕੰਮ ਕਰਦੀ ਦੇ।
ਹੂੰ ਤੁਸੀਂ ਅ, ਜਿਹੜਾ ਅ, ਮਜ਼ਦੂਰੀ ਦਾ ਕੰਮ ਕਰਦੇ ਹੋ, ਲੇਬਰ ਦਿਹਾੜੀ ਹੁੰਦਾ ਜਿਹੜਾ ਰ- ਮਿਸਤਰੀ ਵਾਲੀ ਹੈ ਨਾ, ਰਾਜ ਮਿਸਤਰੀ ਨਾਲ?
ਹਾਂ ਵੀਰੇ, ਮਜ਼ਦੂਰੀ ਦਾ ਮਿਸਤਰੀ ਨਾਲ ਪੱਕੀ ਸਾਰੀ ਦਾ ਕੰਮ ਚੱਲ ਰਿਹਾ ਉੱਥੇ ਸਾਡੇ, ਕਾਫੀ ਟਾਈਮ ਤੋਂ ਕੰਮ ਹੈਗਾ, ਲੰਮੇ ਸਮੇਂ ਤੋਂ ਚੱਲਦਾ।
ਹਾਂ। ਹੂੰ ਹੂੰ
ਚੱਲੇ ਨੂੰ ਤਾਂ ਦੋ ਢਾਈ ਮਹੀਨੇ ਹੋਇਆ। ਪਹਿਲਾਂ ਵੀ ਮੈਂ ਬਰਨਾਲੇ 'ਚ ਕੰਮ ਕਰਦੀ ਰਹੀ ਕੁਛ ਟਾਈਮ, ਮੈਂ ਸ਼ਟਰਿੰਗ ਕਰਦੇ ਸੀ ਮੁੰਡੇ, ਉਹਨਾਂ ਨਾਲ ਵੀ ਕੰਮ ਕਰਿਆ ਵੀਰੇ। ਪਿੰਡ ਸ਼ਹਿਰ 'ਚ ਸੰਗਰੂਰ 'ਚ ਝਾੜੂ ਪੋਚਾ ਵੀ ਕਰਿਆ ਮੈਂ, ਹਸਪੀਟਲ ਦੇ ਵਿੱਚ ਕਲੀਨਿਕ ਦਾ ਕਰ ਲਿਆ ਹਨਾ, ਹੋਮ ਕੇਅਰ ਦਾ ਕਰ ਲਿਆ, ਸਾਰੇ ਕਰਨ ਦਾ ਹੈਗਾ ਗਾ।
ਹੂੰ ਹੂੰ ਹੂੰ
ਮਕਸਦ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਕੰਮ ਆਉਂਦਾ ਨਹੀਂ।
ਹੂੰ
ਵਾਹਿਗੁਰੂ ਨੇ ਇੰਨੀ ਕੁ ਤਾਂ ਹਿੰਮਤ ਦੇ ਰੱਖੀ ਆ ਵੀ ਆਪਾਂ ਅੱਜ ਤੱਕ ਕਦੇ ਕਿਸੇ ਕੰਮ 'ਚ ਪਿੱਛੇ ਨਹੀਂ ਹੋ ਸਕੇ।
ਹੂੰ ਇਹ- ਇਹ ਵੀ ਤਾਂ ਫਿਰ ਦਿੱਕਤਾਂ ਆਉਂਦੀਆਂ ਹੋਣੀਆਂ ਨਾ ਵੀ ਜਦੋਂ ਹਨਾ ਵੀ ਕੱਲੀ ਔਰਤ ਨੂੰ ਤਾਂ ਦੇਖ ਕੇ ਲੋਕ ਇਹ ਵੀ ਸਮਝ ਲੈਂਦੇ ਆ ਵੀ ਇਹ ਸਾਡੇ ਲਈ ਉਪਲਬਧ ਹੈ, ਵੀ ਅਸੀਂ ਇਹਨੂੰ ਹਨਾ ਵੀ ਗਲਤ ਸ਼ਬਦ ਉੱਥੋਂ ਵੀ ਆਉਂਦੇ ਹੁੰਦੇ, ਉਹਨਾਂ ਨਾਲ ਫਿਰ ਕਿਵੇਂ ਲੜਦੇ ਆ ਵੀ ਗਲਤ ਲੋਕਾਂ ਦੀਆਂ ਨਜ਼ਰਾਂ?
ਵੀਰੇ ਦੇਖੋ, ਆਪਾਂ ਜਦੋਂ ਤੁਰੇ ਜਾਂਦੇ ਆ ਹਨਾ, ਆਪਾਂ ਨੂੰ ਪਤਾ ਵੀ ਸਾਡੀ ਚੁੰਨੀ ਪਿੱਛੇ ਲਮਕਦੀ, ਉਹਨੂੰ ਆਪਾਂ ਹੱਥ 'ਚ ਲੈ ਲਓ, ਜ਼ਰੂਰੀ ਲੜ ਖੁੱਲੇ ਛੱਡਣੇ ਆ।
ਹਾਂ। ਹੂੰ ਹੂੰ ਹੂੰ
ਆਪਣੇ ਤੇ ਡਿਪੈਂਡ ਹੈ। ਤਾਂ ਕਿਸੇ ਨੂੰ ਲੋਕ ਤਾਂ ਬਹੁਤ ਕੁਝ ਕਹਿੰਦੇ ਆ ਵੀਰੇ, ਕੰਮ 'ਚ ਕਰਦਿਆਂ ਨੂੰ ਵੀ ਬਹੁਤ ਕੁਝ ਕਹਿੰਦੇ ਆ, ਪਰ ਮੈਂ ਇਹ ਕਹਿੰਦੀ ਆ ਵੀ ਪ੍ਰਮਾਤਮਾ ਦੇ ਮੂਹਰੇ ਆਪਾਂ ਸਹੀ ਆ, ਆਪਾਂ ਕਿਸੇ ਤੋਂ ਕੁਝ ਨਹੀਂ ਲੈਣਾ।
ਹੂੰ ਹੂੰ ਕੰਮ ਕਰਦੇ ਨੂੰ ਇਹ ਫਿਰ ਸੁਣਨਾ ਪੈਂਦਾ?
ਸੁਣੀ ਜਾਂਦੇ ਆ ਵੀਰੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂ, ਕੰਮ ਵਾਲੇ ਬੰਦੇ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਪਤਾ ਵੀ ਆਪਣਾ ਕੰਮ ਹੋਈ ਜਾਂਦਾ, ਆਪਾਂ ਨੂੰ ਕਿਸੇ ਦੀ ਕੀ ਦਿੱਕਤ ਹੈ।
ਹੂੰ ਹੂੰ ਅੱਛਾ, ਫਿਰ ਕੋਈ ਉਹ ਨਹੀਂ ਹੈ ਨਾ।
ਹਾਂ, ਨਹੀਂ ਮੈਂ ਨਹੀਂ ਕਿਸੇ ਤੋਂ, ਜੇ ਮਿਹਨਤ ਕਰਦੇ ਆ ਵੀਰੇ, ਆਪਾਂ ਕਿਹੜਾ ਚੋਰੀ ਕਰਦੇ ਆ, ਮਿਹਨਤ ਕਰਦੇ ਆ।
ਹੂੰ
ਮਿਹਨਤ ਵਾਲੇ ਬੰਦੇ ਨੂੰ ਕੋਈ ਸ਼ਰਮ ਨਹੀਂ ਹੁੰਦੀ। ਉੱਥੇ ਚੰਗਾ ਵੀ ਕੰਮ ਹੁੰਦਾ, ਮਾੜਾ ਵੀ ਹੁੰਦਾ, ਝਾੜੂ ਵੀ, ਪੋਚਾ ਵੀ, ਸਾਰੀਆਂ ਚੀਜ਼ਾਂ ਚੱਲਦੀਆਂ ਨੇ।
ਕੰਮ ਕਰਨ ਵਾਲੀਆਂ ਕੁੜੀਆਂ ਨੂੰ ਇੰਨੀ ਲੋਕ ਕਿਉਂ ਸਮਝਦੇ ਆ ਵੀ ਉਹਨਾਂ ਨੂੰ ਕੀ ਲੱਗਦਾ ਵੀ ਤੁਸੀਂ ਵੀ ਜੇ ਕੋਈ ਔਰਤ ਆਪਦੇ ਆਪਣੇ ਆਪ ਦੇ ਪੈਰਾਂ ਤੇ ਖੜੀ ਹੋ ਕੇ ਆਪਣੇ ਬੱਚੇ ਨੂੰ ਪਾਲਣਾ ਚਾਹੁੰਦੀ ਆ, ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਆ, ਉਹਨੂੰ ਇਹ ਕਿਉਂ ਲੋਕ ਸਮਝਦੇ ਆ ਵੀ ਇਹ ਗਲਤੀ ਹੋਊਗੀ?
ਵੀਰੇ ਪਤਾ ਕੀ ਹੈ, ਇਹ ਚੀਜ਼ ਉਹਨਾਂ ਨੇ ਪਤਾ ਕੁੜੀਆਂ ਨੂੰ ਤਾਂ ਹੁਣ ਮਾਂ ਪਿਓ ਨੇ ਦਿੱਤੀ ਹੁੰਦੀ ਆ ਲਸ਼ੇਰੀ ਵੀ ਤੁਸੀਂ ਕਰਨਾ ਹੀ ਕਰਨਾ, ਘਰੇ ਨਹੀਂ ਕਰੋਗੇ ਬਾਹਰ ਕਰੋਗੇ, ਬਾਹਰ ਨਹੀਂ ਕਰੋਗੇ ਘਰੇ। ਮੁੰਡਿਆਂ ਨੂੰ ਇਹ ਚੀਜ਼ ਹੁੰਦੀ ਆ, ਅਸੀਂ ਹੈਗੇ ਆ, ਤੁਸੀਂ ਕੀ ਲੈਣਾ।
ਹੂੰ
ਜਦੋਂ ਹੈਗੇ ਆ ਉੱਥੇ ਸਾਰਾ ਘਰ ਦਾ ਸਟੈਪ ਹੀ ਖਰਾਬ ਹੋ ਜਾਂਦਾ।
ਹੂੰ
ਜਦੋਂ ਸਟਾਰਟਿੰਗ 'ਚ ਆਪਾਂ ਬੱਚਾ ਆਪਣਾ ਵੱਡਾ ਹੁੰਦਾ, ਮੁੰਡਿਆਂ ਨੂੰ ਤਾਂ ਖਾਸ ਕਰਕੇ ਜ਼ਿੰਮੇਵਾਰੀ ਚਾਹੀਦੀ ਚਾਹੀਦੀ ਕਿ ਉਹਦੇ ਬਗਾਨੀ ਧੀ ਦੀ ਜ਼ਿੰਮੇਵਾਰੀ ਪੈਣੀ ਹੁੰਦੀ ਆ।
ਹੂੰ
ਕਿੱਥੋਂ ਪਹਿਲਾਂ ਇਕੱਲਾ ਪਰਿਵਾਰ ਹੁੰਦਾ, ਕਿੱਥੋਂ ਉਹਦੇ ਨਾਲ ਦਸ ਪਰਿਵਾਰ ਹੋਰ ਜੁੜਦੇ ਆ।
ਹੂੰ
ਇਹ ਚੀਜ਼ਾਂ ਮੁੰਡਿਆਂ ਤੇ ਜ਼ਿਆਦਾ ਨੇ, ਪਰ ਹੈਂਡਲ ਇਹ ਕੁੜੀਆਂ ਨੂੰ ਕਰਨੀਆਂ ਪੈਂਦੀਆਂ ਅੱਜ ਦੇ ਸਮੇਂ 'ਚ।
ਹੂੰ ਕੁੜੀਆਂ ਨੂੰ ਵੀ ਜੇ ਲੋਕ ਮੁੰਡਿਆਂ ਵਾਂਗੂ ਸਮਝਣ ਲੱਗ ਜਾਣ ਫਿਰ ਥੋੜਾ ਹੱਲ ਨਹੀਂ ਹੋ?
ਵੀਰੇ ਨਹੀਂ ਸਮਝਦੇ, ਪਰ ਕੁਛ ਕੁ ਭੈਣ ਭਰਾ ਹੈਗੇ ਨੇ, ਬਹੁਤ ਮਾਤਾ ਪਿਤਾ ਨੇ ਜਿਨ੍ਹਾਂ ਦੇ ਸਾਥ ਦੇ ਰਹੇ ਨੇ, ਪਰ ਮੈਨੂੰ ਤਾਂ ਨਹੀਂ ਹਜੇ ਤੱਕ ਕਿਸੇ ਨੇ ਇਹ ਚੀਜ਼ ਦਾ ਸਾਥ ਦਿੱਤਾ।
ਹੂੰ ਹੂੰ
ਮੈਂ ਇਕੱਲੀ ਲੱਖਾਂ ਵਰਗੀ ਆ।
ਹੂੰ
ਮੈਂ ਹੁਣ ਮੇਰੀ ਕੁੜੀ ਨੂੰ ਵੀ ਇਹੀ ਚੀਜ਼ ਕਿਹਾ ਵੀ ਤੂੰ ਇਹ ਚੀਜ਼ ਤੱਕ ਪਹੁੰਚਣਾ, ਵੀ ਕੱਲ ਨੂੰ ਤੈਨੂੰ ਕੋਈ ਐ ਨਾ ਕਹਿ ਦੇ ਤੇਰੀ ਮਾਂ ਨੇ ਤੇਰੇ ਡੈਡੀ ਨੂੰ ਤਾਂ ਛੱਡਤਾ ਤੇ ਉਹ ਤੋਂ ਕੁਛ ਬਣਿਆ ਨਹੀਂ। ਵੀਰੇ ਜ਼ਿੰਦਗੀ 'ਚ ਇੱਕ ਮਿਸਾਲ ਹੀ ਬਣਾਉਣੀ ਆ, ਚਾਹੇ ਮੈਂ ਕੰਮ ਕਰਕੇ ਬਣਾ ਲਾਂ ਤੇ ਚਾਹੇ ਮੈਂ ਝਾੜੂ ਪੋਚਾ ਲਾ ਕੇ ਬਣਾ ਲਾਂ, ਚਾਹੇ ਮਿਸਤਰੀ ਨਾਲ ਲਾ ਕੇ, ਚਾਹੇ ਕਿਸੇ ਵੀ ਕੰਮ 'ਚ ਇੱਕ ਜ਼ਿੰਦਗੀ 'ਚ ਮਿਸਾਲ ਬਣਾਉਣੀ।
ਹੂੰ
ਮੈਂ ਮੇਰੀ ਬੇਟੀ ਦੀ ਜ਼ਿੰਦਗੀ ਬਣਾਉਣੀ, ਮੈਨੂੰ ਆਪਣੀ ਜ਼ਿੰਦਗੀ ਦਾ ਕੋਈ ਨਹੀਂ ਹੈਗਾ।
ਹੂੰ ਇਹ ਇਹ ਕਿਉਂ ਅਕਸਰ ਹੀ ਅਸੀਂ ਦੇਖਦੇ ਹਾਂ ਵੀ ਬੰਦੇ ਨਾ ਆਪਦੀਆਂ ਬੱਚੇ ਛੱਡ ਦਿੰਦੇ ਆ ਤੇ ਔਰਤਾਂ ਆਪਦੇ ਬੱਚੇ ਲਈ ਆਪਦੀ ਜ਼ਿੰਦਗੀ ਗਾਲ ਦਿੰਦੀਆਂ। ਉਹ ਨਹੀਂ ਤਾਂ ਤੁਸੀਂ ਵੀ ਤਾਂ ਹਨਾ ਅ, ਆਪਦੇ ਅ, ਤੁਹਾਡੀ ਉਮਰ ਸੀਗੀ, ਤੁਸੀਂ ਵੀ ਹੋਰ ਮੈਰਿਜ ਕਰਵਾ ਸਕਦੇ ਸੀ, ਫਿਰ ਤੁਸੀਂ ਆਪਦੀ ਬੱਚੀ ਲਈ ਐਡਾ ਬਲੀਦਾਨ ਆਪਦੀ ਜ਼ਿੰਦਗੀ ਦਾ ਤੇ ਕਿਉਂ ਲਾਈ?
ਵੀਰੇ ਕਰਨਾ ਚਾਹੀਦਾ ਹੈਗਾ, ਆਪਾਂ ਇੱਕ ਬੱਚੀ ਆ, ਜਿਵੇਂ ਕਿ ਮੈਂ ਧੱਕੇ ਖਾਂਦੀ, ਕੱਲ ਨੂੰ ਮੈਨੂੰ ਐ ਵੀ ਮੇਰੀ ਕੁੜੀ ਨਾ ਕਿਸੇ ਗੱਲੋਂ ਘੱਟ ਰਹਿ ਜੇ ਦੁਨੀਆ ਤੇ।
ਹੂੰ ਹੂੰ ਕੁੜੀ ਤਾਂ ਓਨੀ ਉਹਦੀ ਵੀ ਸੀ।
ਹਾਂ ਨਹੀਂ, ਉਹਦੀ ਤਾਂ ਸੀਗੀ ਵੀਰੇ, ਜੇ ਕੁੜੀ ਉਹਦੀ ਹੁੰਦੀ ਤਾਂ ਉਹਦੇ ਮਗਰ ਦਸ ਜੀ ਸੀ ਉਹਨਾਂ ਦੇ, ਉਹਨੂੰ ਕਹਿੰਦੇ ਵੀ ਸਾਡੀ ਕੁੜੀ ਸਾਨੂੰ ਦੇ ਦੇ, ਪਰ ਕੁੜੀ ਉਹ ਪਤਾ ਕੀ ਕਹਿੰਦੇ, ਜਿੱਦਾਂ ਦੀ ਤੂੰ ਆ, ਗਲਤ ਸ਼ਬਦ ਬੋਲ ਕੇ ਉਦਾਂ ਦੀ ਤੇਰੀ ਕੁੜੀ ਨਿਕਲੂ।
ਹੂੰ ਉਹ ਨਹੀਂ ਸੋਚ ਸਕਦਾ ਸੀ। ਹਾਂ। ਹੂੰ ਹੂੰ
ਫਿਰ ਮੈਂ ਕੁੜੀ ਨੂੰ ਵੀਰੇ ਪਿੱਛੇ ਨਹੀਂ ਮੁੜਨ ਦਿੱਤਾ।
ਹੂੰ
ਇਸ ਟਾਈਮ ਮੈਂ ਮੇਰੀ ਕੁੜੀ ਨੂੰ ਅੰਮ੍ਰਿਤ ਛਕਾ ਰੱਖਿਆ, ਜਿੰਨਾ ਵੀ ਕੁਛ ਹੁੰਦਾ ਪ੍ਰਮਾਤਮਾ ਦੇ ਲੜ ਬੱਚੀ ਆ, ਚੱਲ ਜਿੰਨਾ ਵੀ ਹੁੰਦਾ ਉਹ ਤੋਂ ਉਹ ਕਰਦੀ ਹੈ, ਪਰ ਮੈਂ ਮੇਰੀ ਕੁੜੀ ਨੂੰ ਗਲਤ ਰਸਤੇ ਨਹੀਂ ਪੈਣ ਦਿੰਦੀ ਕਦੇ।
ਹੂੰ
ਮੇਰੀ ਚਾਹੇ ਜ਼ਿੰਦਗੀ ਲੱਗ ਜੇ, ਮੈਂ ਇੱਕ ਵਾਰੀ ਆਪਦੀ ਕੁੜੀ ਦੀ ਜ਼ਿੰਦਗੀ ਬਣਾਉਣੀ ਬਣਾਉਣੀ ਹੈ, ਕੁਛ ਮਰਜ਼ੀ ਹੱਲ ਹੋ ਜਾਏ।
ਹੂੰ ਹੂੰ ਭੈਣੇ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।